ਪੰਜਾਬ ਸਰਕਾਰ ਵੱਲੋਂ ਨਸ਼ਾ ਖਿਲਾਫ ਚਲਾਏ ਗਏ ਅਭਿਆਨ ਦੇ ਅਧੀਨ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਪੁਲਿਸ ਨੇ ਮਲੋਟ, ਗਿੱਦੜਬਾਹਾ, ਬਰੀਵਾਲਾ, ਲੱਖੇਵਾਲੀ, ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਅਲੱਗ-ਅਲੱਗ ਟੀਮਾਂ ਬਣਾ ਕੇ ਸੰਬੰਧਿਤ ਡੀਐਸਪੀ ਤੇ ਐਸਐਸਪੀ ਐਸਐਸਪੀ ਸ਼੍ਰੀ ਭਾਗੀਰਥ ਮੀਨਾ ਜੀ ਦੀ ਦੇਖ ਰੇਖ ਦੇ ਵਿੱਚ, ਅਗਵਾਈ ਦੇ ਵਿੱਚ ਉਹ ਖੁਦ ਆਪ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਸਰਚ ਅਭਿਆਨ ਦੇ ਵਿੱਚ ਸ਼ਾਮਲ ਸੀ ਤੇ ਆਪ ਉਹ ਆਪਣੀ ਨਿਗਰਾਨੀ ਦੇ ਵਿੱਚ ਤਲਾਸ਼ੀ ਅਭਿਆਨ ਜਿਹੜਾ ਉਹ ਚਲਾ ਰਹੇ ਸੀਗੇ। ਤੇ ਸ- ਇਹਨਾਂ ਦੇ ਨਾਲ ਡੀਐਸਪੀ ਸਤਨਾਮ ਸਿੰਘ ਸ਼੍ਰੀ ਮੁਕਤਸਰ ਸਾਹਿਬ ਤੋਂ, ਡੀਐਸਪੀ ਐਚ ਅਮਰੀਕ ਸਿੰਘ ਜੀ, ਮਲੋਟ ਦੀ ਟੀਮ ਦੇ ਵਿੱਚ ਡੀਐਸਪੀ ਫਤਿਹ ਸਿੰਘ ਬਰਾੜ, ਗਿੱਦੜਬਾਹਾ ਦੇ ਡੀਐਸਪੀ ਜਸਵੀਰ ਸਿੰਘ ਤੇ ਸ਼੍ਰੀ ਮੁਕਤਸਰ ਸਾਹਿਬ ਦੇ ਇੰਸਪੈਕਟਰ ਵਿਕਰਮਜੀਤ ਸਿੰਘ ਤੇ ਹੋਰ ਵੱਖ-ਵੱਖ ਪੁਲਿਸ ਪਾਰਟੀ ਦੀਆਂ ਟੀਮਾਂ ਬਣਾ ਕੇ ਤਲਾਸ਼ੀ ਅਭਿਆਨ ਕੀਤਾ ਗਿਆ। ਇਹਨਾਂ ਬੱਸ ਸਟੈਂਡਾਂ ਤੇ ਨ- ਹੀ ਨਹੀਂ, ਸਗੋਂ ਦੀ ਆਉਣ ਜਾਣ ਵਾਲੇ ਵਹੀਕਲਾਂ ਦੀ ਵੀ ਤਲਾਸ਼ੀ ਲਈ ਗਈ ਔਰ ਇਸ ਤਲਾਸ਼ੀ ਦੌਰਾਨ ਪੰਜ ਗ੍ਰਾਮ ਹੈਰੋਇਨ, ਦੋ ਸੌ ਦੋ ਸੌ ਲੀਟਰ ਲਾਹਣ, ਵੀਹ ਬੋਤਲਾਂ ਨਜਾਇਜ਼ ਸ਼- ਅ, ਸ਼ਰਾਬ ਸਮੇਤ ਤਿੰਨ ਵਿਅਕਤੀਆਂ ਨੂੰ ਕਾਬੂ ਕਰ ਲਿੱਤਾ ਗਿਆ, ਜਦ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਬੱਤੀ ਵਹੀਕਲਾਂ ਦੇ ਚਲਾਨ ਵੀ ਕੀਤੇ ਗਏ ਅਤੇ ਇਸ ਦੇ ਨਾਲ ਹੀ ਇੱਕ ਵਿਅਕਤੀ ਕੋਲ ਕਾਗਜ਼ ਪੂਰੇ ਨਾ ਹੋਣ ਕਾਰਨ ਉਸ ਦਾ ਵਹੀਕਲ ਬਾਊਂਡ ਕੀਤਾ ਗਿਆ। ਤਾਂ ਆ ਆ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਵੀ ਪੁਲਿਸ ਕਿਸ ਤਰ੍ਹਾਂ ਬੱਸਾਂ ਦੇ ਵਿੱਚ ਤਲਾਸ਼ੀ ਲੈ ਰਹੀ ਹੈ ਤਾਂ ਕਿ ਕੋਈ ਵੀ ਨਸ਼ੀਲਾ ਪਦਾਰਥ ਕੋਈ ਲਿਜਾ ਨਾ ਸਕੇ, ਕੋਈ ਵੇਚ ਨਾ ਸਕੇ। ਤਾਂ ਇਹ ਜਿਹੜਾ ਅਭਿਆਨ ਹੈ, ਬਹੁਤ ਸਖਤੀ ਦੇ ਨਾਲ ਚਲਾਇਆ ਜਾ ਰਿਹਾ ਹੈ ਤੇ ਪੁਲਿਸ ਨੇ ਇਸ ਦੇ ਵਿੱਚ ਲੋਕਾਂ ਦੇ ਵੀ ਸਹਿਯੋਗ ਦੀ ਮੰਗ ਕੀਤੀ ਹੈ ਤਾਂ ਕਿ ਆਏ ਦਿਨ ਕੋਈ ਨਾ ਕੋਈ ਵਿਅਕਤੀ ਇਸ ਦੀ ਲਪੇਟ ਵਿੱਚ ਆ ਕੇ ਆਪਣੀ ਜਿਹੜੀ ਜੀਵਨ ਹੈ ਉਹ ਜੀਵਨ ਲੀਲਾ ਸਮਾਪਤ ਕਰ ਰਿਹਾ ਹੈ। ਤਾਂ ਆਓ ਰਲ ਮਿਲ ਕੇ ਸਾਰੇ ਇਸ ਨਸ਼ੇ ਵਿਰੁੱਧ ਪੰਜਾਬ ਸਰਕਾਰ ਵੱਲੋਂ ਚਲਾਏ ਗਿਆ ਅਭਿਆਨ ਦੇ ਵਿੱਚ ਆਪਣਾ ਯੋਗਦਾਨ ਪਾਈਏ। ਤੇ ਆਓ ਆਪਾਂ ਜਾਣਦੇ ਹਾਂ ਐਸਐਸਪੀ ਸਾਹਿਬ ਭਾਗੀਰਥ ਮੀਨਾ ਜੀ ਤੋਂ ਹੋਰ ਜਾਣਕਾਰੀ।
ਲੈ ਕੇ ਅੱਜ ਸਰਚ ਅਭਿਆਨ ਕੀਤਾ ਜਾ ਰਿਹਾ।
ਮਾਨਯੋਗ ਡੀਜੀਪੀ ਸਾਹਿਬ ਕੀ ਹਦਾਇਤਾਂ ਦੇ ਮੁਤਾਬਿਕ ਅੱਜ ਪੂਰੇ ਪੰਜਾਬ ਦੇ ਵਿੱਚ ਔਪਸ ਈਗਲ ਥ੍ਰੀ ਚਲਾਇਆ ਜਾ ਰਿਹਾ ਹੈਗਾ। ਉਸੀ ਕੜੀ ਦੇ ਵਿੱਚ ਅਸੀਂ ਮੁਕਤਸਰ ਡਿਸਟ੍ਰਿਕਟ ਕੇ ਸਾਰੇ ਬੱਸ ਸਟੈਂਡ ਔਰ ਰੇਲਵੇ ਸਟੇਸ਼ਨ ਦੇ ਵਿੱਚ ਇਹ ਚੈਕਿੰਗ ਅਭਿਆਨ ਕਾਸੋ ਆਪਰੇਸ਼ਨ ਕੰਡਕਟ बारह से तीन बजे के बीच में कर ਰਹੇ ਹੈਗੇ। ਟੋਟਲ ਅਸੀਂ ਅਪਰੋਕਸੀਮੇਟ ਦੋ ਸੌ ਪੁਲਿਸ ਪਰਸਨਲ ਔਰ ਸਾਡੇ ਸਾਰੇ ਡੀਐਸਪੀ ਸਾਹਿਬ ਇਸ ਕਾਸੋ ਆਪਰੇਸ਼ਨ ਦੇ ਵਿੱਚ ਇਨਵੋਲਵ ਹੈਗੇ। ਤੋ ਅ, ਮੈਂ ਵੀ ਜੈਸੇ ਇੱਥੇ ਮੁਕਤਸਰ ਹੈ ਜੋ ਬੱਸ ਸਟੈਂਡ ਹੈਗਾ, ਇੱਥੇ ਆਏ ਹੋਏ ਹੈਗੇ। ਬਾਕੀ ਸਾਰੇ ਡੀਐਸਪੀ ਸਾਹਿਬ ਅ, ਗਿੱਦੜਬਾਹਾ, ਮਲੋਟ, ਲੰਬੀ ਸਭ ਜਗ੍ਹਾ ਆਪਣਾ ਆਪਣਾ ਇੱਕ ਕਾਸੋ ਆਪਰੇਸ਼ਨ ਕੰਡਕਟ ਕਰਵਾ ਰਹੇ ਹੈਗੇ। ਬੇਸਿਕਲੀ ਜੋ ਕਾਸੋ ਦਾ ਜੋ ਮੋਟਿਵ ਹੈਗਾ, ਜਿੱਥੇ ਬੱਸ ਸਟੈਂਡ, ਰੇਲਵੇ ਸਟੇਸ਼ਨ ਕੋਈ ਸਸਪੀਸ਼ੀਅਸ ਗਾੜੀ ਵਗੈਰਾ ਖੜੀ ਹੈਗੀ ਜਾਂ ਕੋਈ ਸਸਪੀਸ਼ੀਅਸ ਪਰਸਨ ਵਗੈਰਾ ਖੜੇ ਹੋਗੇ, ਉਹਨਾਂ ਨੂੰ ਵੈਰੀਫਾਈ ਕਰਨਾ ਹੈਗਾ। ਅਸੀਂ ਇਸਕੇ ਜਿਤਨੇ ਵੀ ਐਂਟਰੀ ਪੁਆਇੰਟ ਹੈ, ਉਹ ਵੀ ਅਸੀਂ ਸਾਰੇ ਸੀਲ ਕੀਤੇ ਹੋਏ ਹੈ ਤਾਂ ਕਿ ਕੋਈ ਬੰਦਾ ਕੋਈ ਸਸਪੀਸ਼ੀਅਸ ਚੀਜ਼ ਲੈ ਕੇ ਬਾਹਰ ਨਹੀਂ ਨਿਕਲ ਸਕੇ।
ਸਰ, ਮੇਲਾ ਮਾਘੀ ਆ ਰਿਹਾ, ਉਹਨੂੰ ਲੈ ਕੇ ਕੁਝ ਹੋਟਲ ਵੀ ਚੈੱਕ ਕੀਤੇ ਜਾ ਰਹੇ?
ਨਹੀਂ, ਉਹ ਮੇਲਾ ਮਾਘੀ ਤੁਹਾਨੂੰ ਸੈਪਰੇਟ ਦੱਸਾਂ।